ਜਿੱਥੇ ਪਿੰਡ ਝਬਾਲ ਖੁਰਦ ਵਿੱਚ ਦੀ ਘਟਨਾ ਵਾਪਰੀ ਹੈ। ਸੋ ਦੱਸ ਦਿੰਦੇ ਹਾਂ ਕਿ ਛੱਪੜ ਦੇ ਨੇੜੇ ਕੂੜੇ ਦੇ ਢੇਰ ਚੋਂ ਨੁਕਸਾਨੇ ਹੋਏ ਗੁਟਕਾ ਸਾਹਿਬ ਦੇ ਅੰਗ ਮਿਲੇ ਨੇ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਸੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ ਇਹ ਅ, ਜੋ ਅ, ਛੱਪੜ ਦੇ ਨੇੜੇ ਕੂੜੇ ਦੇ ਢੇਰ ਚੋਂ ਗੁਟਕਾ ਸਾਹਿਬ ਦੇ ਅ, ਨੁਕਸਾਨੇ ਹੋਏ ਅੰਗ ਮਿਲੇ ਨੇ, ਜਿਨ੍ਹਾਂ ਨੂੰ ਪਿੰਡ ਵਾਸੀਆਂ ਨੇ ਅ, ਜਿਹੜਾ ਫੜ ਕੇ ਅ, ਲੈ ਕੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਸਨਮਾਨ ਸਹਿਤ ਅ, ਭੇਜਿਆ ਗਿਆ ਹੈ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਵੱਲੋਂ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ। ਅ, ਜੇਕਰ ਅਸੀਂ ਬੇਅਦਬੀ ਦੀ ਗੱਲ ਕਰ ਲਈਏ ਤਾਂ ਲਗਾਤਾਰ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਜਿਸ ਦੇ ਨਾਲ ਅ, ਸਿੱਖ ਭਾਈਚਾਰਿਆਂ ਦੇ ਅ, ਹਿਰਦੇ ਜਿਹੜੇ ਨੇ ਉਹ ਵਲੂੰਧੜੇ ਗਏ ਨੇ। ਅ, ਫਿਲਹਾਲ ਤਰਨਤਾਰਨ ਦੇ ਵਿੱਚ ਵੀ ਕੁਝ ਅਜਿਹੀ ਹੀ ਅ, ਘਟਨਾ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅ, ਜੋ ਪਿੰਡ ਹੈ ਅ, ਝਬਾਲ ਖੁਰਦ, ਉਸ ਦੇ ਵਿੱਚ ਪਿੰਡ ਵਾਸੀਆਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮੌਕੇ ਤੇ ਪੁਲਿਸ ਪਹੁੰਚੀ ਹੋਈ ਹੈ ਔਰ ਪੁਲਿਸ ਅ, ਵੱਲੋਂ ਅ, ਜੋ ਗੁਰਦੁਆਰਾ ਸਾਹਿਬ ਕਮੇਟੀ ਹੈ ਉਹਨਾਂ ਦੇ ਨਾਲ ਮਿਲ ਕੇ ਸਰੋਪੇ ਦੇ ਵਿੱਚ ਜੋ ਨੁਕਸਾਨ ਅੰਗ ਨੇ ਉਹਨਾਂ ਨੂੰ ਉੱਚ ਲਪੇਟ ਕੇ ਅ, ਸਨਮਾਨ ਸਹਿਤ ਗੁਰਦੁਆਰਾ ਸਾਹਿਬ ਦੇ ਵਿੱਚ ਭੇਜਿਆ ਗਿਆ ਹੈ। ਅ, ਇਸ ਅ, ਜੋ ਗੁਟਕਾ ਸਾਹਿਬ ਦੇ ਅੰਗ ਨੇ, ਕਿਹਨਾਂ ਵੱਲੋਂ ਇਹਨਾਂ ਨੂੰ ਨੁਕਸਾਨਿਆ ਗਿਆ ਹੈ, ਫਿਲਹਾਲ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਪਿੰਡ ਵਾਸੀਆਂ ਨੇ ਅ, ਜੋ ਅ, ਲੋਕਲ ਗੁਰਦੁਆਰਾ ਕਮੇਟੀ ਹੈ ਉਹਨਾਂ ਵੱਲੋਂ ਇੱਕ ਲੱਖ ਦਾ ਇਨਾਮ ਰੱਖਿਆ ਗਿਆ ਹੈ। ਜੋ ਵੀ ਅ, ਜਿਨ੍ਹਾਂ ਵੱਲੋਂ ਵੀ ਇਸ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ, ਉਸ ਬਾਰੇ ਕੋਈ ਜਾਣਕਾਰੀ ਦਿੰਦਾ ਹੈ ਤਾਂ ਉਹਨਾਂ ਨੂੰ ਇੱਕ ਲੱਖ ਦਾ ਇਨਾਮ ਤੇ ਨਾਲ ਦੇ ਨਾਲ ਨਾਂ ਜਿਹੜਾ ਹੈ ਉਹਨਾਂ ਦਾ ਗੁਪਤ ਰੱਖਿਆ ਜਾਵੇਗਾ। ਫਿਲਹਾਲ ਤਮਾਮ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਤਰਨਤਾਰਨ ਤੋਂ ਰਮਨ ਜੁੜ ਚੁੱਕੇ ਨੇ। ਅ, ਰਮਨ ਜੀ, ਜਿਸ ਤਰ੍ਹਾਂ ਦੇ ਨਾਲ ਬੇਅਦਬੀ ਦੀ ਘਟਨਾ ਤਰਨਤਾਰਨ ਵਿਖੇ ਵਾਪਰੀ ਹੈ, ਕੀ ਕੁਝ ਜਾਣਕਾਰੀ ਹੈ?
ਜੀ, ਅ, ਜ਼ਿਲ੍ਹਾ ਤਰਨਤਾਰਨ ਦੇ ਝਬਾਲ ਖੁਰਦ ਪਿੰਡ ਹੈ, ਜਿੱਥੇ ਕਿ ਅੱਜ ਸਵੇਰੇ ਇੱਕ ਬੜੀ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿਸ ਦੌਰਾਨ ਅ, ਪਿੰਡ ਦੇ ਛੱਪੜ ਦੇ ਨਜ਼ਦੀਕ ਲੱਗੇ ਕੂੜੇ ਦੇ ਢੇਰ ਅ, ਵਿਖੇ ਅ, ਗੁਟਕਾ ਸਾਹਿਬ ਦੇ ਕੁਝ ਅੰਗਾਂ ਨੂੰ ਮਤਲਬ ਇੱਕ ਬਲਜਿੰਦਰ ਸਿੰਘ ਨਾਮਕ ਵਿਅਕਤੀ ਹੈ, ਜਿਹੜਾ ਪਿੰਡ ਦਾ ਹੀ ਨਿਵਾਸੀ ਹੈ, ਉਸ ਵੱਲੋਂ ਦੇਖਿਆ ਗਿਆ।
ਹੂੰ
ਉਸ ਤੋਂ ਬਾਅਦ ਉਹਨਾਂ ਵੱਲੋਂ ਇਸ ਸਾਰਾ ਮਾਮਲਾ ਜਿਹੜਾ ਵਾ ਸਤਿਕਾਰ ਕਮੇਟੀ ਦੇ ਧਿਆਨ ਵਿੱਚ ਲਿਆਂਦਾ ਗਿਆ, ਜਿਨ੍ਹਾਂ ਵੱਲੋਂ ਇਹ ਸਾਰੀ ਸੂਚਨਾ ਜਿਹੜੀ ਹੈ, ਜਾਣਕਾਰੀ ਸੀ, ਇਹ ਪੁਲਿਸ ਥਾਣਾ ਝਬਾਲ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਦੇ ਉੱਚ ਅਧਿਕਾਰੀ ਵੀ ਮੌਕੇ ਤੇ ਪੁੱਜੇ ਔਰ ਉਹਨਾਂ ਵੱਲੋਂ ਅੱਗੇ ਕਾਰਵਾਈ ਸ਼ੁਰੂ ਕੀਤੀ ਗਈ।
ਜੀ ਹੂੰ ਜੀ ਰਮਨ ਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ? ਕਿਉਂਕਿ ਅ, ਜੇਕਰ ਅਸੀਂ ਪੁਲਿਸ ਦੀ ਗੱਲ ਕੀਤੀ ਜਾਵੇ, ਪੁਲਿਸ ਤਾਂ ਮੌਕੇ ਤੇ ਪਹੁੰਚੀ ਹੋਈ ਹੈ, ਲੇਕਿਨ ਪਿੰਡ ਵਾਸੀਆਂ ਵਿੱਚ ਕਾਫੀ ਰੋਸ ਜਿਹੜਾ ਹੈ ਉਹ ਵਿਖਾਈ ਦੇ ਰਿਹਾ ਹੈ।
ਜੀ ਬਿਲਕੁਲ ਜੀ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ, ਜਿਸ ਦੌਰਾਨ ਹਰ ਵਿਅਕਤੀ ਦੇ ਵਿੱਚ, ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਉਸ ਨੂੰ ਇਸ ਚੀਜ਼ ਨੂੰ ਲੈ ਕੇ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਆਏ ਦਿਨ ਕਈ ਨਾ ਕਦੀ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ ਔਰ ਲੋਕਾਂ ਦਾ ਇਹ ਕਹਿਣਾ ਹੈ ਕਿ ਇਹ ਘਟਨਾਵਾਂ ਦੇ ਪਿੱਛੇ ਕੌਣ ਹੈ, ਉਸ ਦੀ ਅਸਲੀਅਤ ਸਾਹਮਣੇ ਆਉਣੀ ਚਾਹੀਦੀ ਹੈ।
ਜੀ
ਉਹਨਾਂ ਦਾ ਮੰਗ ਹੈ ਕਿ ਇਸ ਤੇ ਇਸ ਘਟਨਾ ਨੂੰ ਕਿਸ ਜਿਸ ਵੱਲੋਂ ਵੀ ਅੰਜਾਮ ਦਿੱਤਾ ਗਿਆ ਹੈ, ਉਸ ਨੂੰ ਸਾਹਮਣੇ ਲਿਆਇਆ ਜਾਵੇ ਅਤੇ ਉਸ ਦੀ ਸਖਤ ਉਸ ਨੂੰ ਖਿਲਾਫ ਕਾਰਵਾਈ ਕਰਦੇ ਸਖਤ ਸਜ਼ਾ ਦਿੱਤੀ ਜਾਵੇ। ਇਸ ਦੇ ਨਾਲ ਹੀ ਲੋਕਲ ਗੁਰਦੁਆਰਾ ਸਾਹਿਬ ਜਿਹੜੀ ਕਮੇਟੀ ਹੈ ਜੀ, ਉਹਨਾਂ ਵੱਲੋਂ ਪਿੰਡ ਝਬਾਲਪੁਰ ਦੀ, ਉਹਨਾਂ ਵੱਲੋਂ ਇੱਕ ਲੱਖ ਰੁਪਏ ਦਾ ਜਿਹੜਾ ਵਾ ਇਸ ਜਾਣਕਾਰੀ ਦੇਣ ਸੰਬੰਧੀ ਇਨਾਮ ਦਾ ਵੀ ਘੋਸ਼ਣਾ ਕੀਤੀ ਗਈ ਆ ਔਰ ਇਸ ਦੇ ਨਾਲ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਜਿਹੜਾ ਵੀ ਇਸ ਸੰਬੰਧੀ ਜਾਣਕਾਰੀ ਦੇਵੇਗਾ, ਸੂਚਨਾ ਦੇਵੇਗਾ, ਉਸ ਦਾ ਨਾਮ ਤੱਕ ਜਿਹੜਾ ਵਾ ਉਹ ਗੁਪਤ ਰੱਖਿਆ ਜਾਵੇਗਾ।
ਜੀ ਜੀ ਰਮਨ ਜੀ, ਜਿਸ ਤਰ੍ਹਾਂ ਨਾਲ ਬੀਤੇ ਕੁਝ ਦਿਨ ਪਹਿਲਾਂ ਵੀ ਖਬਰਾਂ ਆਈਆਂ ਸੀ ਕਿ ਅ, ਕੁਝ ਅ, ਜਿਸ ਤਰ੍ਹਾਂ ਪੁਰਾਣੇ ਜਦੋਂ ਹੋ ਜਾਂਦੇ ਨੇ ਗੁਟਕਾ ਸਾਹਿਬ ਤਾਂ ਲੋਕ ਜਿਹੜੇ ਨੇ ਉਹਨਾਂ ਨੂੰ ਅ, ਇਸੇ ਤਰ੍ਹਾਂ ਨਾਲ ਕੂੜੇ ਢੇਰ ਦੇ ਵਿੱਚ ਜਾਂ ਫਿਰ ਪਾਣੀ ਦੇ ਵਿੱਚ ਵਹਾ ਦਿੰਦੇ ਨੇ। ਅ, ਕੀ ਲੱਗਦਾ ਕਿ ਇਸ ਨੂੰ ਲੈ ਕੇ ਕੋਈ ਸਖਤ ਜਿਹੜੇ ਕਾਨੂੰਨ ਜਿਹੜੇ ਨੇ ਸਖਤ ਬਣਾਉਣੇ ਚਾਹੀਦੇ ਨੇ ਐਸਜੀਪੀਸੀ ਕਮੇਟੀ ਵੱਲੋਂ?
ਜੀ ਬਿਲਕੁਲ ਜੀ, ਇਸ ਸੰਬੰਧੀ ਕਈ ਲੋਕ ਭਾਵੇਂ ਅਣਜਾਣਪੁਣੇ ਵਿੱਚ ਇਸ ਨੂੰ ਆਪਣੇ ਵੱਲੋਂ ਸਤਿਕਾਰ ਸਮੇਤ ਕਰਦੇ ਹੋਣਗੇ, ਪਰ ਅਜਿਹੇ ਜਿਹੜਾ ਇਹ ਕਰਨਾ ਹੈ ਬਿਲਕੁਲ ਠੀਕ ਨਹੀਂ ਹੈ। ਇਸ ਲਈ ਸਤਿਕਾਰ ਕਮੇਟੀ ਜਿਹੜੀ ਬਣੀ ਹੋਈ ਹੈ ਐਸਜੀਪੀਸੀ ਵੱਲੋਂ, ਵੱਖ-ਵੱਖ ਕਮੇਟੀਆਂ ਬਣਾਈਆਂ ਗਈਆਂ, ਜਿਸ ਦੌਰਾਨ ਕੋਈ ਵੀ ਗੁਟਕਾ ਸਾਹਿਬ ਹੋਵੇ ਜਾਂ ਕੋਈ ਹੋਰ ਧਾਰਮਿਕ ਪੁਸਤਕ ਹੋਵੇ, ਉਸ ਨੂੰ ਉਸ ਦੀ ਭਾਵੇਂ ਤਸਵੀਰ ਹੋਵੇ ਕੋਈ ਗੁਰੂ ਸਾਹਿਬ ਦੀ, ਉਸ ਨੂੰ ਸਾਰਿਆਂ ਨੂੰ ਜਿਹੜਾ ਕੀ ਹੈ ਜੇ ਉਹਦੇ ਅੰਗ ਜਾਂ ਖਰਾਬ ਹੋ ਜਾਂਦੇ ਹਨ ਤਾਂ ਉਸ ਨੂੰ ਐਸਜੀਪੀਸੀ ਤੱਕ ਸੰਪਰਕ ਕਰਨਾ ਚਾਹੀਦਾ ਹੈ, ਨਾ ਕਿ ਉਸ ਨੂੰ ਆਪਣੇ ਤਰਫ ਤੋਂ ਇਸੇ ਤਰ੍ਹਾਂ ਕਿਸੇ ਸੜਕ ਦੇ ਉੱਤੇ ਜਾਂ ਪਾਣੀ ਵਿੱਚ ਬਹਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ ਜੀ ਜੀ
ਇਸ ਲਈ ਕਾਨੂੰਨ ਵੀ ਬਣਨਾ ਚਾਹੀਦਾ ਹੈ ਤਾਂ ਕਿ ਹਰ ਵਿਅਕਤੀ ਨੂੰ ਇਸ ਸੰਬੰਧੀ ਜਾਣਕਾਰੀ ਹੋਵੇ ਔਰ ਮਾਹੌਲ ਜਿਹੜਾ ਵਾ ਕਦੀ ਵੀ ਇਸ ਨੂੰ ਲੈ ਕੇ ਖਰਾਬ ਨਾ ਹੋਵੇ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਤਰਨ ਤਾਰਨ ਦੇ ਜੋ ਪਿੰਡ ਹੈ ਝਬਾਲ ਖੁਰਦ, ਉਸ ਦੇ ਵਿੱਚ ਇਹ ਅ, ਬੇਅਦਬੀ ਦੀਆਂ ਸ਼ਰਮਨਾਕ ਘਟਨਾਵਾਂ ਜਿਹੜੀ ਹੈ ਉਹ ਵਾਪਰੀ ਹੈ, ਜਿੱਥੇ ਅ, ਗੁਟਕਾ ਸਾਹਿਬ ਦੇ ਜੋ ਅੰਗ ਨੇ ਉਹ ਨੁਕਸਾਨੇ ਗਏ ਨੇ, ਔਰ ਜਿਸ ਤੋਂ ਬਾਅਦ ਪਿੰਡ ਦੇ ਹੀ ਇੱਕ ਸ਼ਖਸ ਨੇ ਅ, ਇਸ ਨੂੰ ਦੇਖਿਆ ਔਰ ਉਹਨਾਂ ਨੇ ਬਾਕੀ ਪਿੰਡ ਦੇ ਲੋਕਾਂ ਨੂੰ ਸੰਪਰਕ ਕੀਤਾ ਤੇ ਨਾਲ ਦੇ ਨਾਲ ਪੁਲਿਸ ਨੂੰ ਇਸ ਦਾ ਸੰਪਰਕ ਕੀਤਾ, ਅ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਔਰ ਜੋ ਗੁਰਦੁਆਰਾ ਸਾਹਿਬ ਦੀ ਸਤਿਕਾਰ ਕਮੇਟੀ ਹੈ ਉਹਨਾਂ ਨਾਲ ਮਿਲ ਕੇ ਬੜੇ ਹੀ ਸਨਮਾਨ ਸਹਿਤ ਅ, ਸਰੋਪੇ ਦੇ ਵਿੱਚ ਗੁ- ਜੋ ਨੁਕਸਾਨੇ ਹੋਏ ਅੰਗ ਨੇ ਗੁਟਕਾ ਸਾਹਿਬ ਦੇ ਉਹਨਾਂ ਨੂੰ ਅ, 'ਚ ਲਪੇਟ ਕੇ ਰੱਖ ਕੇ ਅ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਭੇਜਿਆ ਗਿਆ ਹੈ। ਫਿਲਹਾਲ ਅ, ਕਿਸ ਵੱਲੋਂ ਇਹ ਸ਼ਰਮਨਾਕ ਅ, ਘਟਨਾ ਜਿਹੜੀ ਹੈ ਉਸ ਨੂੰ ਅੰਜਾਮ ਦਿੱਤਾ ਗਿਆ ਹੈ, ਕੌਣ ਨੇ ਇਹਨਾਂ ਦੇ ਪਿੱਛੇ, ਫਿਲਹਾਲ ਜਾਂਚ ਦਾ ਵਿਸ਼ਾ ਹੈ, ਪਰ ਲਗਾਤਾਰ ਬੇਅਦਬੀ ਦੀਆਂ ਘਟਨਾ ਸਾਹਮਣੇ ਆ ਰਹੀਆਂ ਨੇ। ਅ, ਹਾਲਾਂਕਿ ਬਹੁਤ ਸਾਰੇ ਅਜਿਹੇ ਮਾਮਲੇ ਨੇ ਅ, ਜਿਨ੍ਹਾਂ ਦੇ ਵਿੱਚ ਅ, ਜੋ ਬੇਅਦਬੀ ਕਰਨ ਵਾਲੇ ਅ, ਜਿਹੜੇ ਲੋਕ ਹੁੰਦੇ ਨੇ ਉਹਨਾਂ ਅ, ਨੂੰ ਜਿਹੜਾ ਇਸ ਸਲਾਖਾਂ ਦੇ ਪਿੱਛੇ ਵੀ ਕੀਤਾ ਗਿਆ ਹੈ, ਪਰ ਇਸ ਮਾਮਲੇ ਦੇ ਵਿੱਚ ਕੌਣ ਨੇ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ, ਪਰ ਪਿੰਡ ਦੇ ਲੋਕ ਜਿਹੜੇ ਨੇ ਉਹ ਸਾਹਮਣੇ ਆਏ ਨੇ। ਨਾਲ ਦੇ ਨਾਲ ਪੁਲਿਸ ਕੀ ਕੁਝ ਕਹਿ ਰਹੀ ਹੈ, ਆਓ ਸੁਣਾਉਂਦੇ ਹਾਂ।
ਇਹ ਪਿੰਡ ਛੋਟੀ ਝਬਾਲ ਆ ਜੀ, ਜਿਹਦੇ ਵਿੱਚ ਅੱਜ ਸਵੇਰੇ ਪਿੰਡ ਦੇ ਮੋਹਤਬਾਰ ਬੰਦਿਆਂ ਵੱਲੋਂ, ਕਮੇਟੀ ਵੱਲੋਂ ਐਸਐਚਓ ਨੂੰ ਸੂਚਿਤ ਕੀਤਾ ਗਿਆ ਕਿ ਸਾਡੇ ਪਿੰਡ ਦੀ ਫਿਰਨੀ ਉੱਪਰ ਮੋਟਰ ਦੇ ਲਾਗੇ ਗੁਟਕਾ ਸਾਹਿਬ ਦੇ ਕੁਛ ਪੰਨੇ ਕਿਸੇ ਵੱਲੋਂ ਪਾੜ ਕੇ ਸ਼ਰਾਰਤੀ ਅਨਸਰ ਵੱਲੋਂ ਸੁੱਟੇ ਗਏ ਨੇ, ਤੇ ਐਸਐਚਓ ਵੱਲੋਂ ਤੇ ਸਾਡੇ ਵੱਲੋਂ ਮੌਕੇ ਦੀ ਵਿਜ਼ਿਟ ਕੀਤੀ ਗਈ ਤੇ ਉਹਨਾਂ ਦੇ ਬਿਆਨ ਮੁਤਾਬਕ ਹੀ ਸਟੇਟਮੈਂਟ ਜਿਹੜੀ ਉਹਨਾਂ ਨੇ ਦਿੱਤੀ ਹੈ, ਕੇਸ ਰਜਿਸਟਰ ਕੀਤਾ ਜਾ ਰਿਹਾ ਆ। ਤੇ ਸਾਡੀਆਂ ਅਲੱਗ-ਅਲੱਗ ਟੀਮਾਂ ਲੱਗੀਆਂ ਹੋਈਆਂ ਨੇ ਪਿੰਡ ਦੇ ਵਿੱਚ ਵੀ ਤਾਂ ਸਾਈਡਾਂ ਤੇ ਵੀ, ਇਸ ਚੀਜ਼ ਨੂੰ ਵੈਰੀਫਾਈ ਕਰਨ ਕਿ ਇਹ ਕਿਸ ਸ਼ਰਾਰਤੀ ਅਨਸਰ ਵੱਲੋਂ ਇਸ ਜਗ੍ਹਾ ਦੇ ਉੱਤੇ ਆ ਕੇ ਵੀ ਗੁਟਕਾ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਗਈ ਆ। ਸਤਿਕਾਰ ਕਮੇਟੀ ਵੀ ਉੱਥੇ ਹਾਜ਼ਰ ਹੋਈ ਸੀਗੀ ਤੇ ਜਿਹੜੀ ਐਸਜੀਪੀਸੀ ਆ ਬਾਬਾ ਬੁੱਢਾ ਸਾਹਿਬ, ਉਹ ਵੀ ਉੱਥੇ ਆਏ ਸੀ। ਉਹਨਾਂ ਨੁਮਾਇੰਦਿਆਂ ਦੇ ਸਾਹਮਣੇ ਹੀ ਬੜੇ ਆਦਰ ਸਤਿਕਾਰ ਦੇ ਨਾਲ ਜਿਹੜੇ ਮਹਾਰਾਜ ਦੇ ਗੁਟਕਾ ਸਾਹਿਬ ਦੇ ਅੰਗ ਪਾੜੇ ਪਏ ਸੀਗੇ, ਉਹਨਾਂ ਨੂੰ ਪੂਰੇ ਪ੍ਰੋਪਰ ਸਿੱਖੀ ਸਿਧਾਂਤਾਂ ਨਾਲ ਸਾਂਭ ਸੰਭਾਲ ਕਰਕੇ ਅਸੀਂ ਉਹਨਾਂ ਨੂੰ ਪਹਿਲੋਂ ਇੱਕ ਸਾਫ਼ ਸੁਥਰੀ ਜਗ੍ਹਾ 'ਤੇ ਥਾਣਾ ਲੈ ਗਏ ਸੀਗੇ। ਉਸ ਤੋਂ ਬਾਅਦ ਵਿੱਚ ਜਿਵੇਂ ਅੱਗੇ ਰਪਟ ਪਾ ਕੇ ਐਸ ਜੀ ਪੀ ਸੀ ਦੇ ਹਵਾਲੇ ਕਰਦੇ ਹਾਂ, ਉਵੇਂ ਉਹਨਾਂ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਊਗਾ ਜੀ।
ਠੀਕ ਸਰ, ਇਸ ਸਮ- ਇਸ ਮੌਕੇ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੇ ਪਬਲਿਕ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਵੀ ਆਸੇ-ਪਾਸੇ ਆਪਣੇ ਖਿਆਲ ਰੱਖਿਆ ਜਾਵੇ। ਕਈ ਬਹੁਤ ਜ਼ਿਆਦਾ ਸ਼ਰਾਰਤੀ ਅਨਸਰ ਨੇ ਜਿਹੜੇ ਲੋਕਾਂ ਦੇ ਦਿਲਾਂ ਦੇ ਵਿੱਚ ਗਲਤ ਭੜਕਾਉਣਾ ਚਾਹੁੰਦੇ ਨੇ, ਕਿਉਂਕਿ ਪਿੰਡ ਵਾਲਿਆਂ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਸ਼ਰਾਰਤੀ ਅਨਸਰ ਨਹੀਂ ਹੈਗਾ, ਨਾ ਹੀ ਸਾਡੇ ਪਿੰਡ ਦੀ ਕੋਈ ਕੰਪਲੇਂਟ ਅੱਜ ਤੱਕ ਥਾਣੇ ਕਦੀ ਮਾਮਲਾ ਗਿਆ ਆ, ਵੀ ਸਾਡਾ ਪਿੰਡ ਬਹੁਤ ਚੰਗਾ ਆ। ਅਸੀਂ ਪਿੰਡ ਵਾਲਿਆਂ ਨੂੰ ਇਹੀ ਅਪੀਲ ਕੀਤੀ ਵੀ ਤੁਸੀਂ ਆਪਣੇ ਲੈਵਲ ਤੇ ਵੀ ਦੇਖੋ ਤੇ ਅਸੀਂ ਵੀ ਕਰ ਰਹੇ ਹਾਂ। ਵੈਸੇ ਜਿਹੜੇ ਪਿੰਡ ਵਾਲੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਬੰਦਾ ਸਾਨੂੰ ਦੱਸੂਗਾ ਕਿ ਇਹਨੇ ਇਹ ਕੰਮ ਕੀਤਾ ਆ, ਉਹਨੂੰ ਅਸੀਂ ਪੁਖਤਾ ਇਨਾਮ ਦੇਵਾਂਗੇ ਤੇ ਉਹਦਾ ਨਾਮ ਗੁਪਤ ਰੱਖਿਆ ਜਾਊਗਾ।